ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਸੋ ਅੱਜ ਤੁਹਾਡੇ ਨਾਲ ਇੱਕ ਨਕੋਦਰ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਬੱਕਰੇ ਪੰਜਾਬ 'ਚ ਬਹੁਤ ਖਾ ਲੈ, ਤੇ ਹੁਣ ਵਾਰੀ ਆ ਗਈ ਨਕੋਦਰ ਦੀ। ਤੇ ਨਾਲ ਇੱਧਰ ਭਾਜੀ ਸਾਡੇ PR Punjab ਤੋਂ ਗੋਲਡੀ ਬਾਈ ਹੁਣੀ। ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਕਿਹਾ ਮੌਸਮ ਹੋ ਗਿਆ ਠੰਡਾ, ਧੁੰਦਾਂ ਲੱਗ ਪਈਆਂ ਪੈਣ।
ਹਾਂ।
ਠੀਕ ਹੈ ਜੀ, ਤੇ ਧੁੰਦ ਦੇ ਵਿੱਚ ਫਿਰ ਬੱਕਰਾ ਨਾ ਹੋਵੇ ਤਾਂ ਫਿਰ ਹੁਣ ਕੀ ਹੋਵੇ ਭਾਜੀ?
ਦੇਖੋ, ਗੱਲ ਇਦਾਂ ਆ ਵੀ ਤੁਸੀਂ ਮੁੰਡਿਆਂ ਨੂੰ ਉਦਣ ਸਲਾਹ ਦਿੱਤੀ ਤੇ ਮੁੰਡਿਆਂ ਨੇ ਤੁਹਾਡੀ ਸਲਾਹ ਮੰਨੀ।
ਹਾਂ, ਮੰਨੀ।
ਮੁੰਡੇ ਕਹਿੰਦੇ ਆਪਾਂ ਹਫ਼ਤੇ 10 ਦਿਨਾਂ ਚ ਕੰਮ ਸ਼ੁਰੂ ਕਰਾਂਗੇ।
ਕਰਾਂਗੇ।
ਤੇ ਚਲੋ ਸਾਨੂੰ ਇਹ ਹੁੰਦਾ ਵੀ ਜੇ ਕੋਈ ਬੱਚਾ ਮਿਹਨਤ ਕਰ ਰਿਹਾ ਆ ਤੇ ਅਸੀਂ ਉਹਨੂੰ ਸਪੋਰਟ ਕਰੀਏ, ਹਨਾ?
ਬਿਲਕੁਲ, ਸਪੋਰਟ ਕਰੀਏ, ਬਿਲਕੁਲ।
ਆਪਣਾ ਮਕਸਦ ਇਹ ਹੁੰਦਾ ਆ, ਹਨਾ?
ਆਪਣਾ ਇਹੀ ਮਕਸਦ ਹੁੰਦਾ।
ਤੇ ਚਲੋ ਇਹ ਮੁੰਡਾ ਖਾਸ ਤੌਰ ਤੇ ਆਇਆ ਵੀ ਦੁਬੱਈ ਛੱਡ ਕੇ ਸੀ ਤੇ ਚਾਹੁੰਦਾ ਤਾਂ ਉੱਥੇ ਹੀ ਕੰਮ ਕਰੀ ਜਾਂਦਾ।
ਬਿਲਕੁਲ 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 ਭਾਜੀ,
ਤੇ ਇਹ ਵੀ ਚੰਗੀ ਗੱਲ ਆ ਵੀ ਉਹਨੇ ਪੰਜਾਬ 'ਚ ਕੰਮ ਕਰਨਾ। ਤਾਂ ਹੁਣ ਜੋ ਜਵਾਨ ਆਪਣੇ ਨੌਜਵਾਨ ਮੁੰਡੇ ਕੁੜੀਆਂ ਲੱਭਦੇ ਕਿੱਥੇ ਨੇ ਪੰਜਾਬ 'ਚ, ਹਨਾ?
ਨਹੀਂ ਲੱਭਦੇ ਭਾਜੀ।
ਤੇ ਉਹ ਤਾਂ ਸਾਰਿਆਂ ਦਾ ਤਾਂ ਮਕਸਦ ਹੈਗਾ ਵੀ ਜਹਾਜ਼ ਚੜ੍ਹ ਜਾਈਏ, ਹਨਾ? ਤੇ ਜਿਹੜੇ ਹੈਗੇ ਫਿਰ ਉਹਨਾਂ ਨੂੰ ਸਪੋਰਟ ਤਾਂ ਕਰਨੀ ਬਣਦੀ ਕਿ ਨਹੀਂ?
ਸਪੋਰਟ ਕਰਨੀ ਬਣਦੀ ਭਾਜੀ,
ਅਗਲੇ ਇਹ ਤਾਂ ਨਾ ਨਾ ਸੋਚਣ ਵੀ ਯਾਰ ਸਾਡੇ ਲਈ ਇੱਥੇ ਹੈ ਕੀ।
ਹੈ ਕੀ।
ਤੇ ਤੁਹਾਡੇ ਕਹਿਣ ਅਨੁਸਾਰ ਗੁਰਪ੍ਰੀਤ ਭਾਜੀ ਦੇ ਉਹ ਇਹ ਹੈ ਕਿ ਇਹਨਾਂ ਨੇ ਹੁਣ ਸ਼ੁਰੂ ਕੀਤਾ ਤੇ ਆਪਾਂ ਇਹਨਾਂ ਨੂੰ ਹੀ ਪੁੱਛਦੇ ਇਹਨਾਂ ਨੇ ਕੀ ਕੀਤਾ, ਹਨਾ? ਦੇਖ ਲਈਏ, ਹਨਾ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਚਲਿਏ ਆਪਾਂ ਹੁਣ ਇੱਧਰ ਨੂੰ।
ਆ ਜਾਓ, ਕੈਮਰਾ ਮੈਂ ਫੜ ਲਾਂ, ਤੁਸੀਂ ਕਰੋ ਜਰਾ।
ਤੇ ਨਹੀਂ ਆ, ਇਹ ਹੈ ਜੀ ਇੱਕ ਬਾਈਟ, ਠੀਕ ਹੈ ਜੀ।
ਹੂੰ
ਤੇ ਇੱਥੇ ਬਣਦਾ ਬਹੁਤ ਕੁਛ ਆ, ਪਰ ਅਸੀਂ ਸਲਾਹ ਦਿੱਤੀ ਇਹ ਜਿੰਨਾ ਚਿਰ ਬੱਕਰੇ ਤੋਂ ਬਿਨਾਂ ਅਧੂਰਾ ਆ, ਕਿਉਂਕਿ ਪੰਜਾਬ 'ਚ ਸਿਆਲਾਂ ਦੇ ਵਿੱਚ ਬੱਕਰਾ ਹੋਣਾ ਚਾਹੀਦਾ ਆ, ਸਾਗ ਘੱਟ ਜਾਵੇ ਤੇ ਬੱਕਰਾ ਜ਼ਰੂਰ ਹੋਵੇ, ਠੀਕ ਹੈ ਜੀ।
ਹਾਂ ਹਾਂ,
ਤੇ ਲਓ ਜੀ, ਇੱਧਰ ਬੱਕਰਾ ਆਵਾਜ਼ਾਂ ਮਾਰਦਾ ਪਿਆ ਜੀ। ਤੇ ਇੱਧਰ ਹਾਂ ਵੀ, ਕੀ ਹਾਲ ਚਾਲ ਆ ਮੁੰਡਿਆ?
ਹਾਂਜੀ, ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਇੱਦਾਂ ਹੀ
ਹਾਂਜੀ, ਠੀਕ ਆ ਭਾਈ।
ਲਓ ਭਾਈ, ਆ ਮਾਈਕ ਫੜ ਲਓ ਆਪਣੇ ਹੱਥ 'ਚ।
ਫੜ ਲਈ ਉੱਪਰ।
ਹਾਂਜੀ।
ਅੱਛਾ ਬਾਈ, ਕਿਵੇਂ ਪਹਿਲਾਂ ਤਾਂ ਕੰਮ ਕਾਰ ਕਿਵੇਂ, ਅੱਗੇ ਨੂੰ ਤੁਰਿਆ ਕੁਛ?
ਹਾਂਜੀ, ਠੀਕ ਆ ਭਾਈ, ਤੁਸੀਂ ਦੱਸੋ ਠੀਕ ਠਾਕ ਹੋ? ਹਾਂਜੀ, ਠੀਕ ਆ ਭਾਈ, ਅੱਗੇ ਨਾਲੋਂ ਪਿਆ ਫਰਕ ਕੰਮ ਨੂੰ।
ਪਿਆ ਖੂਬ ਫਰਕ?
ਹਾਂਜੀ ਹਾਂਜੀ।
ਅੱਛਾ, ਤੇ ਹੁਣ ਮੈਨੂੰ ਇਹ ਦੱਸੋ ਵੀ ਬੱਕਰਾ ਬਣਾਉਣ ਨੂੰ ਕਿੰਨੇ ਦਿਨ ਹੋ ਗਿਆ ਬੱਕਰਾ ਬਣਾਉਂਦਿਆਂ ਨੂੰ?
ਹੋ ਗਿਆ ਭਾਈ, 3-4 ਦਿਨ ਹੋ ਗਏ ਜੀ।
3-4 ਦਿਨ ਹੋ ਗਏ ਆ?
ਹਾਂਜੀ।
ਕਿਆ ਬਾਤ ਹੈ। ਤੇ ਓਕੇ, ਤੇ ਹੁਣ ਆਪਾਂ ਨਾਲ ਆਈ ਜਾਈਏ, ਨਾਲ ਹੀ ਹੁਣ ਥੋੜ੍ਹਾ ਜਿਹਾ ਬੱਕਰੇ ਵਾਲੇ ਪਾਸੇ ਵੀ ਆ ਜਾਈਏ।
ਹਾਂਜੀ।
ਤੇ ਇਹ ਬਾਈ ਅਸੀਂ ਇਹਨਾਂ ਨੂੰ ਬਾਈ ਨੂੰ ਪਹਿਲਾਂ ਗੱਲ ਕੀਤੀ ਸੀ ਵੀ ਜਿਹੜਾ ਬੱਕਰਾ ਬਣਾਉਣਾ ਤੰਦੂਰ ਦੇ ਉੱਤੇ ਬਣਾਉਣਾ ਆ ਜਾਂ ਉਹਨੂੰ ਵੱਡੇ ਚੀਜ਼ ਤੇ ਬਣਾਉਣਾ, ਤੇ ਨਾਲ ਬਣਾਉਣਾ ਇਹਦੇ ਵਿੱਚ ਕਾੜ੍ਹਨੀ ਦੇ ਵਿੱਚ, ਕਿ ਇਹਨੂੰ ਕੀ ਕਹਿੰਦੇ ਹੁੰਦੇ ਆ?
ਮਿੱਟੀ ਦੀ। ਹਾਂਜੀ
ਤੌੜੀ
ਮਿੱਟੀ ਦੀ ਤੌੜੀ, ਤੌੜੀ, ਕਾੜ੍ਹਨੀ ਨਹੀਂ
ਹਾਂਜੀ।
ਤੌੜੀ ਤੌੜੀ ਆ।
ਤੌੜੀ। ਤੇ ਬਾਈ ਹੁਣ ਇਹ ਕਿੰਨੀ ਕੁ ਦੇਰ ਹੋ ਗਈ ਇਹਨੂੰ ਬਣਾਉਂਦਿਆਂ ਨੂੰ?
ਇਹਨੂੰ ਹੋ ਗਿਆ ਜੀ, ਰੱਖਿਆ ਜੀ 12 ਕੁ ਵਜੇ ਦਾ ਰੱਖਿਆ ਵਾ ਦੁਪਹਿਰ ਦੇ।
12 ਵਜੇ ਦਾ ਰੱਖਿਆ, 4 ਵਜ ਗਿਆ ਲਗਭਗ, 4 5 ਜ਼ਿਆਦਾ ਟਾਈਮ
ਹਾਂਜੀ
ਨਹੀਂ ਨਹੀਂ,
ਹੋ ਗਿਆ,
ਹਾਂਜੀ ਹਾਂਜੀ।
ਜ਼ਿਆਦਾ ਟਾਈਮ ਹੋ ਗਿਆ,
5 ਕੁ ਘੰਟੇ ਹੋ ਗਏ।
ਹਾਂਜੀ ਹਾਂਜੀ।
ਜਾਣੀ ਤਿਆਰੀ ਕਰਦੇ ਆ।
ਤਿਆਰੀ ਕਰ।
ਤਿਆਰੀ ਹੁਣ ਪ੍ਰੋਪਰ ਤਿਆਰ ਆ ਬਈ?
ਹਾਂਜੀ, ਤਿਆਰ ਹੈ।
ਪਹਿਲਾਂ ਤਾਂ ਹੁਣ ਇਹਨੂੰ ਇੱਕ ਇਹਦਾ ਘੁੰਡ ਚਕਾਈ ਕਰੀਏ ਪਹਿਲਾਂ ਤਾਂ।
ਹਾਂਜੀ ਹਾਂਜੀ।
ਕਿਉਂ ਬਾਈ, ਨਕੋਦਰ ਦੇ ਵਿੱਚ ਬੱਕਰੇ ਦੀ ਘੁੰਡ ਚਕਾਈ ਹੋਣ ਲੱਗੀ ਆ ਜੀ।
ਪਹਿਲਾਂ ਫੜੀ
ਕਰੋ ਜੀ ਭਾਜੀ।
ਆ ਲਓ ਜੀ।
ਮਾਈਕ ਦੇ ਦਿਓ, ਕੋਈ ਨਹੀਂ ਸਾਨੂੰ, ਚੱਕੋ।
ਆ ਦੇਖ ਲਓ ਜੀ।
ਹਾਂਜੀ,
ਓਏ ਹੋਏ ਹੋਏ।
ਮੇਰੇ ਖਿਆਲ ਨਾਲ ਨਕੋਦਰ 'ਚ ਕੋਈ ਹੋਰ ਤਾਂ ਨਹੀਂ ਬਣਾ ਰਿਹਾ ਨਾ ਇਦਾਂ?
ਨਹੀਂ, ਨਕੋਦਰ ਦੇ ਵਿੱਚ ਹੋਰ ਕੀ, ਮੈਨੂੰ ਲੱਗਦਾ ਪੂਰੇ ਇਲਾਕੇ 'ਚ ਨਹੀਂ ਬਣਾ ਰਿਹਾ ਕੋਈ ਵੀ।
ਅੱਛਾ ਜੀ,
ਬਈ ਐ ਨਹੀਂ, ਇਹ ਨਾ ਕੜਛੀ ਨਾ ਇੱਕ ਨਾ ਇਹਦੇ ਵਿੱਚ ਕੜਛੀ ਜਿਹੜੀ ਆ ਉਹ ਦੂਜੀ ਰੱਖ, ਜਿਹਦੇ ਵਿੱਚ ਇਹਦੇ ਵਿੱਚ ਨਲੀ ਨੂਲੀ ਬਾਹਰ ਆਵੇ, ਪਤਾ ਲੱਗੇ ਯਾਰ।
ਕੜਛੀ ਨਾਲ। ਹਾਂਜੀ।
ਹਾਂ, ਆਹ ਵਰਤ ਲਓ ਕੋਈ ਗੱਲ ਨੀ।
ਕਿਉਂ ਭਾਜੀ? ਓਏ ਹੋਏ ਹੋਏ।
ਤੇ ਲਓ ਜੀ, ਇਹ ਹੈ ਜੀ ਬੱਕਰੇ ਦਾ, ਕਿਆ ਬਾਤ ਹੈ ਭਾਜੀ। ਆਹ ਲਓ ਜੀ, ਨਲੀ ਦਾ ਪੀਸ ਆ ਗਿਆ ਵਿੱਚ।
ਹਾਂਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ। ਤੇ ਬਾਈ ਰੇਟ ਰੂਟ ਹੁਣ ਨਾਲ ਨਾਲ ਦੱਸੀ ਚੱਲੀਏ, ਰੇਟ ਰੂਟ ਕੀ ਰੱਖਿਆ ਭਾਜੀ? ਜੀ ਭਾਜੀ, ਆਹ ਆ ਗਿਆ ਜੀ ਬੱਕਰਾ। ਅੱਛਾ ਬਾਈ, ਰੇਟ ਦੱਸ ਦਿਓ ਕੀ ਹੈਗਾ ਇਹਦਾ?
150 ਰੁਪਏ ਪਲੇਟ ਹਾਫ ਆ ਜੀ। ਇਹਦੇ ਵਿੱਚ ਦੋ ਤਿੰਨ ਪੀਸ ਹੋਣਗੇ, ਤਰੀ ਅਨਲਿਮਟਿਡ ਹੋਣਗੀ।
150। ਅੱਛਾ ਜੀ, ਤਰੀ ਅਨਲਿਮਟਿਡ ਆ, ਮਤਲਬ ਵੀ ਦੋ ਪੀਸ ਨਾਲ ਦੋ ਚਪਾਤੀਆਂ ਜਾਂ ਰਾਈਸ, ਜਿਹੜਾ ਮਰਜ਼ੀ ਚੀਜ਼ ਬੰਦਾ ਲੈ ਸਕਦਾ 150 ਰੁਪਏ ਦੇ ਵਿੱਚ।
ਹਾਂਜੀ, ਦੋ ਨਾਲ ਰੋਟੀਆਂ ਚਪਾਤੀਆਂ। ਹਾਂਜੀ ਜੀ, ਹਾਂਜੀ।
ਮਤਲਬ ਨਕੋਦਰ ਦੇ ਵਿੱਚ ਤੁਸੀਂ ਹੁਣ ਇੱਕ ਹਿਸਾਬ ਲਾ ਲਓ ਵੀ ਨਕੋਦਰ ਦੇ ਵਿੱਚ ਤੁਸੀਂ ਹੁਣ ਬੱਕਰੇ ਦਾ ਜਿਹੜਾ ਸ਼ੌਂਕ ਆ ਪੂਰਾ ਕਰ ਸਕਦੇ ਹੋ। ਤੇ ਦੂਜੀ ਗੱਲ, 150 ਰੁਪਏ ਦੇ ਵਿੱਚ ਪਲੇਟ ਤੁਹਾਨੂੰ ਦੇ ਦੇਣੀ ਤੁਹਾਨੂੰ, ਹਾਫ ਪਲੇਟ ਕਹਿ ਦਿਓ, ਫੁੱਲ ਪਲੇਟ 300 ਰੁਪਏ ਦੀ ਆ। ਤੇ ਦੂਜੀ ਗੱਲ ਇਹ ਆ ਵੀ ਜਿਹਨਾਂ ਨੇ ਬੱਕਰਾ ਬਣਿਆ ਬਣਾਇਆ ਪੂਰਾ ਫੁੱਲ ਲੈਣਾ, ਕਿਲੋ ਲੈਣਾ, ਉਹ ਵੀ ਕੁਆਂਟੀਟੀ ਇਹਨਾਂ ਨੂੰ ਦੇ ਦੇਣੀ ਤੁਹਾਨੂੰ, ਤੇ ਬੜਾ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇ ਹੁਣ ਦੂਜੀ ਗੱਲ ਇਹ ਆ ਵੀ ਅੱਗੇ ਨਕੋਦਰ ਦੇ ਵਿੱਚ ਸਭ ਕੁਝ ਸੀਗਾ, ਨਕੋਦਰ 'ਚ ਹਰੇਕ ਚੀਜ਼ ਹੈਗੀ ਸੀ, ਪਰ ਬਸ ਇਹ ਬੱਕਰਾ ਹੈ ਨਹੀਂ ਸੀ। ਤੇ ਹਾਂਜੀ ਬਾਈ, ਇਹ ਮੈਨੂੰ ਇੱਕ ਗੱਲ ਹੋਰ ਦੱਸ ਦਿਓ ਵੀ ਅੱਜ ਕੱਲ੍ਹ ਨਾ ਇੱਕ ਨਵਾਂ ਟ੍ਰੈਂਡ ਚੱਲਦਾ ਵੀ ਇਹ ਤੁਸੀਂ ਇੱਥੇ ਬਣਾ ਰਹੇ ਹੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਇੱਥੇ ਬਣਾ ਰਹੇ ਆ ਜੀ।
ਕਿਉਂਕਿ ਪਤਾ ਗੱਲ ਕੀ, ਟ੍ਰੈਂਡ ਕੀ ਚੱਲਦਾ? ਟ੍ਰੈਂਡ ਇਹ ਚੱਲਦਾ, ਪਹਿਲਾਂ ਕੁੱਕਰ 'ਚ ਚਾਰ ਸੀਟੀਆਂ ਲਵਾ ਲੈਂਦੇ ਆ, ਉਬਾਲ ਲੈਂਦੇ ਆ, ਉਬਾਲ ਕੇ ਬਾਅਦ ਦੇ ਵਿੱਚ ਗ੍ਰੇਵੀ ਪਾ ਕੇ ਇਹਦੇ ਵਿੱਚ ਸੁੱਟ ਦਿੰਦੇ ਆ।
ਨਹੀਂ ਨਹੀਂ ਸਰ, ਤਾਂ ਹੀ ਤਾਂ ਇਹ 12 ਵਜੇ ਦਾ ਰੱਖਿਆ ਪਿਆ ਵਾ।
ਅੱਛਾ, 12 ਵਜੇ ਦਾ ਪੱਕੀ ਗੱਲ ਆ?
3-4 ਘੰਟੇ ਦਾ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਕੱਲ੍ਹ ਨੂੰ ਇਹ ਨਾ ਹੋਵੇ ਵੀ ਕੱਲ੍ਹ ਨੂੰ ਮੇਰੇ ਜਿਹੜੇ ਸਾਡੇ ਫਾਲੋਅਰਸ ਨੇ, ਸਾਡੇ ਜਿੰਨੇ ਸਾਡੇ ਭਰਾ ਸਬਸਕ੍ਰਾਈਬਰ ਨੇ, ਉਹਨਾਂ ਨੇ ਜਦੋਂ ਖਾਣ ਆਉਣਾ, ਉਹਨਾਂ ਨੇ ਇੱਕ ਮਿੰਟ 'ਚ ਖਾ ਕੇ ਦੱਸਣਾ ਵੀ ਕਮੀ ਕਿੱਥੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਹੁਣ ਦੂਜੀ ਗੱਲ ਇਹ ਆ ਜਾ ਵੀ ਜਿਹੜੇ 'ਚ ਮਸਾਲੇ ਪਾਉਂਦੇ ਹੋ, ਇਹ ਮਸਾਲੇ ਕਿਹੜੇ ਆ? ਆਪਣੇ ਮਸਾਲੇ ਹੁੰਦੇ ਆ ਤੁਹਾਡੇ ਜਾਂ ਕਿਤੇ ਜਿਹੜੇ ਮਾਰਕੀਟ 'ਚੋਂ ਆਏ ਆ, MDH ਫਲਾਨਾ ਦੂਜੇ ਦੇ ਉਹਦੇ ਉਹ ਪਾਉਂਦੇ ਹੋ?
ਨਹੀਂ ਨਹੀਂ, ਆਪਣੇ ਬਣਾਈ ਦੇ ਆ ਜੀ ਮਸਾਲੇ।
ਅੱਛਾ, ਆਪਣੇ ਖੜੇ ਮਸਾਲਿਆਂ ਨੂੰ ਪੀਂਦੇ ਹੋ?
ਹਾਂਜੀ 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 ਹਾਂਜੀ, ਭੁੰਨ ਕੇ ਬਣਾਈ ਦੇ ਆ।
ਅੱਛਾ, ਭੁੰਨ ਕੇ ਆਪ ਉਹਨੂੰ ਰੋਸਟ ਕਰਕੇ ਬਣਾਉਂਦੇ ਹੋ ਇਸ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਜੇ ਤਾਂ ਇਹ ਚੀਜ਼ ਹੈਗੀ ਆ ਫੇਰ ਤਾਂ ਕਮਾਲ ਆ।
ਹਾਂਜੀ।
ਠੀਕ ਹੈ ਜੀ, ਕੰਪਰੋਮਾਈਜ਼ ਨਹੀਂ ਭਾਈ। ਮੈਂ ਇੱਕੋ ਗੱਲ ਦੱਸੀ ਸੀ, ਇੱਕ ਬੱਕਰੇ ਦੇ ਮੀਟ ਦੇ ਵਿੱਚ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਸਵਾਦ ਇਦਾਂ ਦਾ ਹੋਵੇ ਵੀ ਲੋਕ ਕਹਿਣ ਵਾਕਈ ਭਾਈ। ਹੁਣ ਇਹ ਦੇਖ ਲਾ, ਜਲੰਧਰ ਤੱਕ ਬੱਕਰੇ ਵਾਲਾ ਕੋਈ ਨਹੀਂ।
ਹਾਂਜੀ ਹਾਂਜੀ।
ਜਲੰਧਰ ਇੱਕ ਬੰਦਾ ਹੈਗਾ ਭਾਈ ਨਿਹੰਗ ਸਿੰਘ ਆਪਣੇ, ਲੁਧਿਆਣੇ ਨਿਹੰਗ ਸਿੰਘ ਬੈਠੇ ਨੇ, ਲੁਧਿਆਣੇ 'ਚ ਬਹੁਤ ਲੋਕ ਨੇ ਬੱਕਰਾ ਬਣਾਉਂਦੇ ਨੇ।
ਹਾਂਜੀ। ਹਾਂਜੀ।
ਆਪਣੇ ਏਰੀਏ ਦੇ ਵਿੱਚ ਪਹਿਲਾ ਬੰਦਾ ਜੀ ਬੱਕਰਾ ਬਣਾਉਣ ਵਾਲਾ ਨਕੋਦਰ ਸ਼ਹਿਰ ਦੇ ਵਿੱਚ, ਭੱਲਾ ਮਾਰਕੀਟ, ਭੱਲਾ ਇਨਕਲੇਵ ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਟਾਈਮਿੰਗ ਬਾਈ, ਬੱਕਰਾ ਕਿੰਨੇ ਵਜੇ ਸਟਾਰਟ ਕਰਿਆ ਕਰਨਾ?
ਬੱਕਰਾ ਹੌਲੀ ਹੌਲੀ ਕਰਦੇ ਆ ਸ਼ੁਰੂ 2 ਵਜੇ ਤੋਂ ਜੀ।
1:30 2 ਵਜੇ ਤੋਂ ਲੈ ਕੇ ਮਤਲਬ ਲੰਚ ਟਾਈਮ ਦੇ ਵਿੱਚ ਤੁਸੀਂ ਲੰਚ ਟਾਈਮ ਬਾਈ ਇੱਥੇ ਕਰ ਸਕਦੇ ਹੋ।
ਹਾਂਜੀ।
ਭਾਵੇਂ ਜਿਹਦੇ ਕੋਲ 50 ਰੁਪਏ ਉਹ ਵੀ ਖਾ ਸਕਦਾ, ਜਿਹਦੇ ਕੋਲ 150 ਰੁਪਏ ਉਹ ਵੀ, ਜਿਹਦੇ ਕੋਲ 1000 ਰੁਪਏ ਉਹ ਵੀ, ਜਿਹਦੇ ਕੋਲ ਜਿੰਨੇ ਪੈਸੇ ਆ ਉਹਨੇ ਦਾ ਬੱਕਰਾ ਖਾਓ ਤੇ ਹੋਰ ਚੀਜ਼ਾਂ ਛੱਡ ਕੇ ਥੋੜਾ ਬੱਕਰੇ ਵਾਲੇ ਪਾਸੇ ਹੋਈਏ।
ਹਾਂਜੀ। ਹਾਂਜੀ, ਬਿਲਕੁਲ ਜੀ।
ਕਲੀਅਰ ਜੀ ਗੱਲ ਆ, ਕਿਉਂ ਬਾਈ? ਤਾਂ ਅੱਛਾ, ਹੋਰ ਬਾਈ ਮੈਨੂੰ ਇੱਕ ਗੱਲ ਹੋਰ ਦੱਸ ਦੇ ਵੀ ਇਹ ਜਿਹਨੂੰ ਜਿਹੜਾ ਬੱਕਰਾ ਲੈਂਦੇ ਹੋ, ਇਹ ਬੱਕਰਾ ਹੈ ਕਿਹੜਾ ਆ? ਕਿ ਮਤਲਬ ਇਹ ਜਿਹੜੇ ਜਿੱਥੋਂ ਦੁਕਾਨ ਜਿਹੜੇ ਬਣਾਉਂਦੇ ਹੋ, ਉਹ ਦੁਕਾਨ ਵਧੀਆ ਵਾਲੇ ਕੋਲ ਲੈਂਦੇ ਹੋ ਕਿ ਜਾਂ ਜਿਹੜੇ ਬਸ ਨਾਲ ਵਾਲੇ ਹੁੰਦੇ ਨੇ?
ਹਾਂਜੀ ਹਾਂਜੀ, ਵਧੀਆ। ਨਹੀਂ ਨਹੀਂ, ਸਪੈਸ਼ਲ ਜੇ ਤੋਂ ਬਣਵਾ ਕੇ ਆਪ ਹੀ ਵਢਾ ਕੇ ਲੈ ਕੇ ਆਈਦਾ ਜੀ।
ਸਪੈਸ਼ਲ ਆਪ ਬਣਵਾ ਕੇ ਲਿਆਉਂਦੇ ਹੋ?
ਹਾਂ ਹਾਂਜੀ।
ਕਿਆ ਬਾਤ ਹੈ ਜੀ। ਮੈਨੂੰ ਹੁਣ ਇੱਕ ਗੱਲ ਦੱਸ, ਜਿਹੜੇ ਇਹ ਬੱਕਰਾ ਆ, ਇਹ ਕਿਹੜਾ ਬੱਕਰਾ ਹੈਗਾ? ਨਾਰਮਲ ਜਿਹੜੀ ਦੁਕਾਨਾਂ ਤੋਂ ਮਿਲ ਜਾਂਦਾ ਉਹ ਲੈਂਦੇ ਹੋ ਜਾਂ ਕਿੱਥੋਂ ਲੈਂਦੇ ਹੋ ਬੱਕਰਾ ਇਹ?
ਇਹ ਭਾਈ ਜਿਹੜੇ ਚਰਾਉਣ ਵਾਲੇ ਨਹੀਂ ਆਉਂਦੇ, ਉਹਨਾਂ ਤੋਂ ਲਈਦਾ ਦੇਸੀ ਬੱਕਰਾ।
ਜਿਹੜੇ ਚਰਾਂਦ ਵਾਲੇ ਜਿਹੜੇ ਲੋਕ ਜਿਹੜੇ ਚਾਰਨ ਵਾਲੇ ਹੁੰਦੇ ਨੇ, ਉਹਨਾਂ ਕੋਲ ਬੱਕਰਾ ਲੈਂਦੇ ਹੋ ਤੁਸੀਂ?
ਚਾਰਨ ਵਾਲੇ ਆਉਂਦੇ ਆ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਫਿਰ ਉੱਥੋਂ ਉਹ ਐਡਜਸਟਮੈਂਟ ਤੁਸੀਂ ਕਰਵਾ ਕੇ ਫਿਰ ਇਹ ਚੀਜ਼ ਕਰਦੇ ਹੋ?
ਹਾਂਜੀ ਹਾਂਜੀ।
ਤੇ ਮੈਂ ਇਹ ਕੀ ਰੇਟ ਰੂਟ ਵੀ ਵਾਹਵਾ ਮਹਿੰਗਾ ਹੀ ਮਿਲਦਾ ਹੋਣਾ?
ਮਹਿੰਗਾ ਮਿਲਦਾ ਜੀ, ਮਹਿੰਗਾ ਰੇਟ ਤਾਂ ਆਪਾਂ।
ਅੱਛਾ, ਕਿਉਂਕਿ ਜਿਹੜਾ ਨਾਰਮਲ ਬੱਕਰਾ ਫਾਰਮੀ ਆ ਉਹ ਥੋੜਾ ਹੋਰ ਹਿਸਾਬ ਦਾ ਹੁੰਦਾ, ਜਿਹੜਾ ਦੇਸੀ ਪਿਓਰ ਬੱਕਰਾ ਨਾ ਉਹ ਮਿਲਦਾ ਵੀ ਬਹੁਤ ਘੱਟ ਰੇਟ, ਵੱਧ ਰੇਟ ਦੇ ਵਿੱਚ ਆ ਤੇ ਮਿਲਦਾ ਵੀ ਬਹੁਤ ਘੱਟ ਆ।
ਹਾਂਜੀ।
ਤੇ ਤੁਹਾਨੂੰ ਬਾਰ-ਬਾਰ ਇੱਕ ਵਾਰੀ ਹੋਰ ਦਿਖਾ ਦਵਾਂ ਇਹਨੂੰ ਕੜਛੀਆਂ ਮਾਰ ਮਾਰ ਕੇ, ਪਤਾ ਜਾਵੇ ਲੱਗ। ਆਹ ਚੈੱਕ ਕਰੋ ਜਰਾ। ਆਏ ਹਾਏ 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 ਹਾਏ, ਆਹ ਜਦੋਂ ਨਲੀ ਦੇ ਪੀਸ ਆਉਂਦੇ ਨਾ ਡਿੱਗਦੇ ਆ, ਫਿਰ ਪਤਾ ਲੱਗਦਾ ਵੀ ਬੱਕਰਾ ਆ। ਕਿਆ ਬਾਤ ਹੈ ਵੀ, ਕਿਆ ਬਾਤ ਹੈ। ਤੇ ਆਪਣਾ ਮਹਿਕ ਪੂਰੀ।
ਮਹਿਕ ਆ ਰਹੀ ਹੈ।
ਗੋਲਡੀ ਭਾਜੀ, ਕਿਵੇਂ?
ਤੁਸੀਂ ਦੱਸੋ।
ਹੁਣ ਸਵਾਦ, ਖੁਸ਼ਬੂ ਆ ਰਹੀ ਆ, ਹੁਣ ਇਹਦਾ ਸਵਾਦ ਲਈਏ ਯਾਰ।
ਹਾਂ, ਠੀਕ ਹੈ, ਆ ਜਾਓ ਫਿਰ, ਆ ਜਾਓ।
ਕਿਉਂ ਭਾਜੀ? ਤੇ ਚਲੋ ਭਾਜੀ, ਹੁਣ ਸਾਡੇ ਲਈ ਤੁਸੀਂ ਕਰੋ ਪਲੇਟ ਰੈਡੀ ਤੇ ਆਪਾਂ ਤੁਹਾਡਾ ਬੱਕਰਾ ਕਰੀਏ ਜੇ ਟੇਸਟ ਵੀ ਵਾਕਈ ਨਕੋਦਰ ਵਾਲੇ ਦਾ ਬੱਕਰਾ ਜਿਹੜਾ ਆ ਨਕੋਦਰ ਚ ਕਿਵੇਂ ਦਾ ਆ।
ਹਾਂਜੀ। ਠੀਕ ਹੈ ਜੀ।
ਤੇ ਖਾਣ ਵਾਸਤੇ ਤੁਹਾਨੂੰ ਦੱਸ ਦਿੱਤਾ, ਦੁਪਹਿਰੇ 12-1 ਵਜੇ ਤੋਂ ਸਟਾਰਟ ਹੋ ਜਾ ਕਰਨਾ ਤੇ ਸ਼ਾਮ ਤੱਕ, ਰਾਤ ਤੱਕ ਤੁਹਾਨੂੰ ਨੌਨ ਸਟਾਪ ਬੱਕਰਾ ਮਿਲਣਾ। ਆਓ ਇੱਥੇ ਬੱਕਰਾ ਖਾਓ। ਜਿਹੜੇ ਇੱਥੇ ਮੈਂ ਇੱਕ ਹੋਰ ਵੀ ਕਹਿਣਾ ਚਾਹੁੰਦਾ, ਸਵੇਰੇ ਸਵੇਰੇ ਵਾਲੇ ਜਿੰਨੇ ਬਰਗਰ ਬੁਰਗਰ ਖਾਣ ਵਾਲੇ ਆ, ਸਵੇਰੇ 12-1 ਵਜੇ ਤੱਕ ਖਾ ਜਾ ਕਰੋ, ਉਦੋਂ ਬਾਅਦ ਸਭ ਬੱਕਰੇ ਦੀ ਰੀਲ ਬਣਾਓ ਜਿੰਨੀ ਬਣਾਉਣੀ ਆ।
ਹਾਂਜੀ, ਬਿਲਕੁਲ ਜੀ, ਜ਼ਰੂਰ।
ਕਿਉਂ ਬਾਈ? ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਫਿਰ ਹੁਣ ਕਰਨਾ ਕੀ ਆ, ਹੁਣ ਤੁਸੀਂ ਬਾਈ ਸਾਡੇ ਲਈ ਬੱਕਰੇ ਦੀ ਪਲੇਟ ਕਰੋ ਰੈਡੀ ਤੇ ਆਪਾਂ ਕਰਦੇ ਆ ਟੇਸਟ। ਬਾਈ, ਮੈਨੂੰ ਇੱਕ ਗੱਲ ਦੱਸ ਦੇ ਵੀ ਆ ਮਾਈਕ ਥੋੜਾ ਉੱਪਰ ਕਰਨਾ।
ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸ ਦੇ ਵੀ ਅੱਜ ਕੱਲ੍ਹ ਨਾ ਲੋਕ ਨਾ ਬੱਕਰਾ ਬਣਾਉਣ ਦੇ ਵਿੱਚ ਕਾਹਲੀ ਦੇ ਵਿੱਚ ਵਿੱਚ ਸਮਾਨ ਬੜਾ ਗਲਤ ਚੀਜ਼ਾਂ ਪਾ ਦਿੰਦੇ ਨੇ।
ਹਾਂਜੀ। ਹਾਂਜੀ।
ਤੁਸੀਂ ਦੱਸ ਦਿਓ ਵੀ ਤੁਸੀਂ ਇਹਦੇ ਵਿੱਚ ਕੀ ਕੀ ਸਮਾਨ ਪਾਉਂਦੇ ਹੋ ਤੇ ਕਿਹੜੇ ਕਿਹੜਾ ਨਹੀਂ ਪਾਉਂਦੇ।
ਇਹਦੇ ਵਿੱਚ ਆਪਾਂ ਦੇਸੀ ਮਸਾਲੇ ਪਾਈਦੇ ਆ, ਅਜੀਨੋਮੋਟੋ ਵਗੈਰਾ ਨਹੀਂ ਪਾਈਦਾ ਗਾਲਣ ਵਾਸਤੇ ਇਹਦੇ ਬਾਅਦ।
ਅੱਛਾ, ਕੋਈ ਆਪਣਾ ਤਰੀ ਗਾੜੀ ਗੂੜੀ ਕਰਨ ਵਾਸਤੇ ਕੁਝ ਪਾਉਂਦੇ ਹੋ?
ਹਾਂਜੀ। ਨਹੀਂ, ਇੱਦਾਂ ਦਾ ਕੁਛ ਨਹੀਂ ਪਾਈਦਾ ਜੀ।
ਮਤਲਬ ਇੱਥੇ ਜੇ ਕੱਲ੍ਹ ਨੂੰ ਕਿਸੇ ਨੇ ਆ ਕੇ ਚੈੱਕ ਕਰ ਲਵੇ ਬਣਾਉਣ ਦੇ ਤੂੰ
ਜ਼ਰੂਰ ਜੀ, ਲਾਈਵ ਬਣਾ ਦਾਂਗੇ ਜੀ।
ਲਾਈਵ ਬਣਾ ਦੋਗੇ?
ਹਾਂਜੀ ਜੀ।
ਪੱਕੀ ਗੱਲ ਆ?
ਹਾਂਜੀ, ਪੱਕਾ ਜੀ।
ਲੈ ਬਾਈ, 101% ਸ਼ੋਰ ਬਾਈ ਨੇ ਗੱਲ ਕਹਿਤੀ ਆ ਵੀ ਹੁਣ ਤੁਸੀਂ ਇੱਥੇ ਆਪ ਆ ਕੇ ਚੈੱਕ ਕਰ ਸਕਦੇ ਹੋ। ਚਲੋ।
ਮੈਂ ਕਿਹਾ ਲਾਈਵ ਹੀ ਬਣਦਾ, ਸਾਰਿਆਂ ਦੇ ਸਾਹਮਣੇ ਬਣਦਾ, ਇਹਦਾ ਅੰਦਰ ਹੀ ਬਣਾ ਕੇ ਰੱਖਿਆ, ਕਿਚਨ ਦੇ ਵਿੱਚ ਨਹੀਂ ਬਣਾਈਦਾ ਜੀ।
ਅੱਛਾ, ਮਤਲਬ ਤੁਹਾਡਾ ਜੋ ਵੀ ਆ ਬਣ ਤੁਹਾਡੇ ਅੱਖਾਂ ਸਾਹਮਣੇ ਤੁਸੀਂ ਚੀਜ਼ ਬਣਾਉਂਦੇ ਹੋ।
ਹਾਂਜੀ।
ਮਤਲਬ ਜੇ ਕਿਸੇ ਨੇ ਵੀ ਕੋਈ ਸ਼ੱਕ ਹੋਵੇ ਤਾਂ ਬੰਦਾ ਸਾਹਮਣੇ ਆ ਕੇ ਦੇਖ ਸਕਦਾ, ਹਨਾ?
ਹਾਂਜੀ, ਇਸ ਕਰਕੇ ਤੰਦੂਰ ਬਾਹਰ ਰੱਖਿਆ ਜੀ।
ਹਾਂ, ਤੇ ਕਿਉਂਕਿ ਇਹ 10-11 ਵਜੇ ਸ਼ੁਰੂ ਕਰਦੇ ਬਣਾਉਣ ਨੂੰ, ਕਿਉਂਕਿ 4-5 ਘੰਟਿਆਂ ਨੂੰ ਬਣਾਉਣ ਨੂੰ ਵੀ ਲੱਗਦੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਚਲੋ ਜੀ, thank you so much ਭਾਜੀ।
ਓਕੇ ਜੀ।
ਸਰ ਹਾਂਜੀ, ਲਓ ਜੀ।
ਤੇ ਫਾਈਨਲੀ ਲਓ ਜੀ, ਸਾਡੀ ਪਲੇਟ ਹੋ ਗਈ ਆ ਰੈਡੀ ਤੇ ਇਹਦੇ ਵਿੱਚ ਸਾਡੇ ਕੋਲ ਆ ਗਿਆ ਜੀ ਮਟਨ ਤੇ ਨਾਲ ਆ ਗਈਆਂ ਸਾਡੇ ਕੋਲ ਰੋਟੀਆਂ।
ਜੀ
ਰੋਟੀਆਂ ਬੜੀਆਂ ਪਿਆਰੀਆਂ ਬਣਾਈਆਂ ਹੋਈਆਂ ਨੇ, ਆਹ ਚੈੱਕ ਕਰੋ, ਧਨੀਆ ਲਾ ਕੇ ਐਨ ਪੂਰੀ ਸਜਾਵਟ ਕੀਤੀ ਪਈ ਆ, ਐਨ ਪੂਰੇ ਜ਼ਬਰਦਸਤ ਤਰੀਕੇ ਨਾਲ।
ਜੀ। ਹਾਂ
ਤੇ ਅੱਛਾ, ਕਮੀ ਆ ਥੋੜੀ ਜਿਹੀ ਭਾਜੀ, ਸਲਾਦ ਦੀ ਕਮੀ ਆ ਇਹਦੇ ਵਿੱਚ।
ਜੀ। ਅੱਛਾ ਜੀ, ਉਹ ਆ ਜਾਂਦਾ, ਕੋਈ ਨਹੀਂ।
ਠੀਕ ਹੈ ਜੀ। ਹਾਂ, ਜੇ ਸਲਾਦ ਹੋ ਜਾਂਦਾ ਨਾ, ਸਵਾਦ ਹੀ ਸਲਾਦ ਨਾਲ ਆਉਂਦਾ, ਜੇ ਸਲਾਦ ਨਾ ਹੋਵੇ ਤਾਂ ਫਿਰ ਗੱਲ ਹੀ ਕਾਹਦੀ।
ਓਕੇ, ਚਮਚੇ ਤੇ ਚੱਕ ਲਵਾਂ।
ਓਕੇ
ਇਹ ਲਓ ਜੀ,
ਓਕੇ, ਠੀਕ ਹੈ,
ਆ ਜਾਊਗੀ ਬਿਲਕੁਲ। ਇਹ ਚੋਂ ਕੱਢ ਲਈ ਹੁਣ ਤੁਸੀਂ, ਤੁਹਾਡੀ ਵੀਡੀਓ ਆ ਗਈ ਆ।
ਓਕੇ।
ਹਾਂ, ਦੇਖੋ ਸਰ ਜਰਾ, ਟੇਸਟਿੰਗ ਦਾ ਮਸਲਾ ਆ ਗਿਆ ਸਰ, ਤੇ ਟੇਸਟ ਕਰਕੇ ਦੱਸੋ ਹੁਣ ਕਿੱਦਾਂ
ਤੇ ਹੁਣ ਉਹਦੇ ਵਿੱਚੋਂ ਆਪਾਂ ਲਵਾਂਗੇ ਕੱਢ। ਭਾਜੀ, ਰੌਲਾ ਹੀ ਟੇਸਟ ਦਾ
ਆ। ਸਮੈਲ ਵਧੀਆ ਆ ਰਹੀ ਆ, ਖੁਸ਼ਬੂ ਚੰਗੀ ਆ।
ਬਈ, ਸਮੈਲ ਹੀ ਕਹਿਣਾ। ਮੈਂ ਪਹਿਲੀ ਵੀਡੀਓ ਦੇ ਵਿੱਚ ਆ ਕੇ ਸਮੈਲ ਕਹਿਤਾ ਸੀ ਤੇ ਭਾਈ ਮੇਰਾ ਦਰਸ਼ਕਾਂ ਨੇ ਮੈਨੂੰ ਨਾ ਜਿੰਨਾ ਜਿੰਨਾ ਕੱਟਣੀ ਹੋਣਾ, ਜਿੰਨਾ ਚਿਰ ਸਮੈਲ ਨੂੰ ਖੁਸ਼ਬੂ ਨਹੀਂ ਨਾ ਮੈਂ ਕਹਿਣਾ ਸਿੱਖਿਆ, ਓਨਾ ਚਿਰ ਭਾਜੀ ਮੈਂ ਰਿਪੀਟ ਕੀਤਾ, ਕਿਉਂਕਿ ਜ਼ਬਾਨ ਤੇ ਆਪਣਾ ਉਹੀ ਇੱਕ ਵਰਡ ਚੱਲਦਾ ਸੀ।
ਹੈ ਇਹ ਕੱਟ ਲਈਓ, ਇਹ ਕੱਟ ਲਿਓ ਹੁਣ, ਇਹ ਕੱਟ ਲਿਓ। ਹਾਂ, ਅੱਛਾ ਚਲੋ ਤੁਸੀਂ ਇਹ ਦੱਸੋ, ਖੁਸ਼ਬੂ ਚੰਗੀ ਆ ਰਹੀ ਆ?
ਖੁਸ਼ਬੂ ਕਮਾਲ ਦੀ ਆ ਰਹੀ ਬਸ।
ਵਧੀਆ ਆ ਰਹੀ ਆ? ਮਸਾਲੇ ਵਗੈਰਾ ਮੈਂ ਕਰਾਇਆ?
ਮਸਾਲੇ ਦੀ ਹੁਣ ਇਹ ਪਤਾ ਲੱਗੂ, ਕਿਉਂਕਿ ਇਹਦੇ ਪਿੱਛੇ ਮੈਂ ਜਿਹੜੀ ਗੱਲ ਕਰਾਂ, ਇਹ ਮਟਨ ਸ਼ੁਰੂ ਕਰਨ ਦੀ ਸਲਾਹ ਮੇਰੀ ਸੀ, ਪਰ ਇਹਨੂੰ ਬਣਾਉਣ ਦੇ ਵਿੱਚ ਗੋਲਡੀ ਬਾਈ ਦਾ ਹੱਥ ਪੂਰਾ ਸੀ। ਓਏ ਹੋਏ।
ਬਣੀ ਗੱਲ?
ਬਾਈ ਬਣੀ।
ਵਾਧੂ ਮਸਾਲਾ ਤਾਂ ਨਹੀਂ ਕੋਈ, ਮਿਰਚ ਤਾਂ ਨਹੀਂ ਵਾਧੂ ਕੋਈ?
ਬਾਈ ਜਿਵੇਂ ਘਰ ਆਪਾਂ ਖਾਂਦੇ ਹਾਂ।
ਘਰ ਵਾਲਾ ਹੀ ਆ ਨਾ ਕੰਮ?
ਘਰ ਵਾਲੇ।
ਲੱਗਦਾ ਕੁਛ ਵਾਧੂ ਆ?
ਬਾਈ, ਕੁਛ ਵੀ ਨਹੀਂ।
ਪੇਟ ਤਾਂ ਨਹੀਂ ਹੈ?
ਕੁਛ ਵੀ ਨਹੀਂ।
ਬਸ ਘਰ ਵਾਲਾ ਹੀ ਆਪਾਂ ਦੇਣਾ ਸੀ ਟੇਸਟ।
ਹਾਂ, ਬਿਲਕੁਲ ਭਾਜੀ।
ਹੈਂ?
ਪੂਰਾ ਜ਼ਬਰਦਸਤ ਸਵਾਦ ਕਮਾਲ ਦਾ।
ਰੋਟੀ ਨਾਲ ਟੇਸਟ ਕਰੋ ਸਰ।
ਬਈ ਪਤਾ ਲੱਗਦਾ ਜਿਹੜਾ ਆਪਾਂ 4 ਘੰਟੇ ਇਹਨੂੰ ਪ੍ਰੋਪਰ ਪੱਕਣ ਤੱਕ ਰੱਖਿਆ ਨਾ, ਉਹਦਾ ਸਵਾਦ ਪਤਾ ਲੱਗਦਾ ਭਾਜੀ।
ਤੰਦੂਰ ਤੇ ਪੱਕਿਆ ਆ।
ਤੰਦੂਰ ਤੇ। ਤੇ ਰੂੰ ਵਾਂਗੂ ਮੂੰਹ ਵਿੱਚ ਖੁਰਦਾ ਭਾਜੀ।
ਸਹੀ ਆ ਨਾ?
ਬੱਕਰਾ ਮੂੰਹ ਏਦਾਂ ਨਾ ਖੁਰਦਾ ਰੂੰ ਵਾਂਗੂ, ਜਿੱਦਾਂ ਨਾ ਮਿਹਨਤ ਨਹੀਂ ਕਰਨੀ ਨਾ ਬੱਕਰੇ ਤੇ ਵੀ ਖਾਣ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ, ਪਰ ਇੱਥੇ ਇੰਨੀ ਮਿਹਨਤ ਕਰਨੀ ਲੋੜ ਨਹੀਂ ਪੈਂਦੀ। ਤੇ ਲਓ ਜੀ, ਵਾਰੀ ਹੁਣ ਆ ਗਈ ਰੋਟੀ ਦੀ।
ਜੀ।
ਲਓ ਜੀ, ਭਾਈ ਨਾਲ ਕਹਿੰਦੇ ਗ੍ਰੇਵੀ ਤੇ ਰੋਟੀ ਚੈੱਕ ਕਰਦੇ ਆ।
ਗਲਾ ਖੁੱਲ ਜਾਊਗਾ ਤਰੀ ਤੁਰੀ ਪੀ ਕੇ।
ਤਰੀ ਦਾ, ਹਾਂ, ਸਹੀ ਗੱਲ ਆ ਭਾਜੀ।
ਹਾਂ, ਜਿਹੜੇ ਗਾਉਂਦੇ ਗੂੰਦੇ ਆ ਭਾਈ, ਉਹ ਲੈ ਜਿਓ ਤਰੀ, ਕਿਉਂਕਿ ਉਹਨਾਂ ਦੇ ਪੀਣ ਵਾਲੀ ਆ ਇਹ।
ਉਹਨਾਂ ਦੇ ਪੀਣ ਵਾਲੀ ਤੇ ਉਹਨਾਂ ਦੇ ਬੱਕਰੇ ਬੁੱਕਰੇ ਖਾਣ ਵਾਲੀ ਆ। ਪਹਿਲੀ ਵਾਰੀ ਸ਼ੁਕਰ ਆ ਸਾਡੇ ਨਕੋਦਰ ਦੇ ਵਿੱਚ ਵੀ ਭਰਾਵਾਂ ਨੇ ਬੱਕਰਾ ਸ਼ੁਰੂ ਕਰ ਲਿਆ, ਨਹੀਂ ਤਾਂ ਭਰਾਵਾ ਦੂਰ ਦੂਰ ਤੱਕ ਲੋਕ ਬੱਕਰੇ ਖਾਣ ਜਾਂਦੇ ਆ।
ਅੱਛਾ।
ਬਹੁਤ ਭਾਜੀ, ਇਸ ਟਾਈਮ ਤਾਂ ਬਹੁਤ ਡਿਮਾਂਡ ਆ ਬੱਕਰੇ ਦੀ ਭਾਜੀ ਪੂਰੇ ਇਲਾਕੇ 'ਚ।
ਅੱਛਾ ਜੀ। ਅੱਛਾ, ਬੱਲੇ, ਬਣ ਜੂ ਗੱਲ ਮੁੰਡਿਆਂ ਤੋਂ, ਕਿਉਂਕਿ ਆਪਾਂ ਪਿਛਲੀ ਵਾਰੀ ਸਲਾਹ ਦਿੱਤੀ ਸੀ ਤੇ ਮੁੰਡੇ ਆਪਣੀ ਸਲਾਹ ਮੰਨ ਗਏ ਆ।
ਬਾਈ ਜਦੋਂ ਨਾ ਪਿਛਲੇ ਵਾਰੀ ਆਪਾਂ ਚਿਕਨ ਦੀ ਵੀਡੀਓ ਬਣਾਈ ਸੀ ਨਾ,
ਵਧੀਆ ਗੱਲ ਇਹ ਵੀ ਆ। ਹਾਂ, ਸੈਲਡ ਆ ਗਿਆ ਤੁਹਾਡਾ।
ਚਿਕਨ ਸੀਗਾ ਓਵਰ ਕੁਕਡ,
ਹਾਂ, ਲਓ ਜੀ।
ਠੀਕ ਹੈ ਜੀ। ਪਰ ਇਸ ਵਾਰੀ ਮੈਂ ਜਦੋਂ ਤੁਹਾਨੂੰ ਗੱਲ ਦੱਸਾਂ ਨਾ, ਇਸ ਵਿੱਚ ਕੋਈ ਲਾਂਭਾ ਨਹੀਂ, ਇਹਦੇ ਵਿੱਚ ਮੈਂ ਕੋਈ ਨਹੀਂ ਲਾਂਭਾ ਕਰ ਸਕਦਾ ਵੀ ਚਿਕਨ ਓਵਰ ਕੁੱਕ ਆ ਜਾਂ ਮਟਨ ਦੇ ਵਿੱਚ ਕੋਈ ਦਿੱਕਤ ਆ।
ਹੂੰ ਹੂੰ ਹਾਂ,
ਮਟਨ ਜਿੰਨਾ ਸਵਾਦ, ਜਿੰਨਾ ਜ਼ਬਰਦਸਤ ਮਟਨ ਬਣਿਆ ਨਾ ਭਾਜੀ, ਐਂਡ ਆ, ਪੱਕੀ ਗੱਲ ਆ।
ਅੱਛਾ ਜੀ। ਉਹਦਾ ਕਾਰਨ ਭਾਜੀ ਇਹ ਆ ਕਿ ਤੰਦੂਰ ਤੇ ਰੱਖਿਆ, ਜੇ 10 ਮਿੰਟ ਵੱਧ ਵੀ ਰਿੱਝ ਗਿਆ ਤੇ ਕੀ ਹੋਣ ਲੱਗਾ?
ਹਾਂ, ਕੁਛ ਨਹੀਂ ਹੋਣ ਲੱਗਾ ਭਾਜੀ।
ਹੈਂ?
ਹਾਂ, ਪਰ ਗੱਲ ਹੈ ਵੀ ਇੱਥੇ ਇਹੀ 10 ਮਿੰਟ ਮੁਰਗਾ ਰੱਖਿਆ ਹੁੰਦਾ ਤਾਂ ਮੁਰਗਾ ਨੇ ਤਾਂ ਪੂਰਾ ਘੁਲ ਜਾਣਾ ਵਿੱਚ ਹੀ, ਪੂਰਾ ਘੁਲ ਜਾਣਾ ਸੀ ਉਹਦੇ ਵਿੱਚ।
ਬਣਦੀ ਆ ਨਾ ਗੱਲ। ਬਿਲਕੁਲ।
ਤੇ ਵਾਕਈ ਭਾਈ ਵੀ ਸਵਾਦ ਬੱਕਰਾ ਜ਼ਬਰਦਸਤ ਆ। ਤੇ ਬੱਕਰੇ ਨੂੰ ਹੁਣ ਖਾਣ ਵਾਸਤੇ ਤੁਸੀਂ ਆਉਣਾ ਕਿੱਥੇ ਆ? ਇਹ ਹੈਗਾ ਜੀ ਭੱਲਾ ਇਨਕਲੇਵ ਨਕੋਦਰ ਦੇ ਵਿੱਚ। ਤੇ ਇਹ ਹੈਗਾ ਕਿਹੜੀ ਆ, ਇੱਕ ਬਾਈਟ।
ਇੱਕ ਬਾਈਟ।
ਇੱਕ ਬਾਈਟ ਤੇ ਆਓ ਤੇ ਨਜ਼ਾਰੇ ਨਾਲ ਇੱਥੇ ਬੱਕਰਾ ਟਰਾਈ ਕਰੋ। ਆਪਾਂ ਤਾਂ ਹੁਣ ਇੱਥੇ ਆਵਾਂਗੇ, ਬੱਕਰਾ ਟਰਾਈ ਕਰਨ ਹੀ ਆਵਾਂਗੇ, ਹੋਰ ਕੁਝ ਨਹੀਂ ਆਪਣੇ ਦੀ। ਹਾਂਜੀ ਗੋਲਡੀ ਭਾਜੀ।
ਸੋ ਸਰ, ਆਪਾਂ ਟੇਸਟ ਕਰਕੇ ਦੱਸੀਏ।
ਬਿਲਕੁਲ।
ਸੋ ਰੰਧਾਵਾ ਸਾਹਿਬ ਦੇ ਕਹਿਣ ਅਨੁਸਾਰ ਹਨਾ, ਆ ਜਿਹੜੀ ਚੀਜ਼ ਬਣੀ ਆ ਇੱਥੇ, ਤੇ ਆਪਣੇ ਮਿੱਤਰ ਆ ਇਹ ਮੁੰਡੇ, ਤੇ ਇਹ ਜੇ ਕੰਮ ਕਰ ਰਿਹਾ, ਆਪਾਂ ਸਪੋਰਟ ਕਰਦੇ ਆ, ਤੇ ਆਪਾਂ ਦੇਖਦੇ ਆ ਵੀ ਕੀ ਬਣਾਇਆ। ਮੈਨੂੰ ਹਜੇ ਤੱਕ ਨਹੀਂ ਪਤਾ, ਇਹਨਾਂ ਨੇ ਟੇਸਟ ਕਰਿਆ, ਮੈਂ ਹਜੇ ਤੱਕ ਨਹੀਂ ਕਰਿਆ।
ਤਾਂ ਹੀ ਕਿਹਾ ਤੁਸੀਂ ਕਰੋ।
ਗੁੱਡ।
ਓਕੇ ਨਾ? ਮੈਨੂੰ ਲੱਗਾ ਸ਼ਾਇਦ, ਮੈਂ ਕਿਹਾ ਮੈਨੂੰ ਲੱਗਾ ਸ਼ਾਇਦ ਕਿਤੇ ਮੇਰੇ ਕੋਲ ਗਲਤ ਨਾ ਹੋ ਜਾਏ।
ਘਰ ਵਾਲੀ ਗੱਲ ਆ। ਨਹੀਂ, ਘਰ ਵਾਲੀ ਗੱਲ ਆ।
ਬਿਲਕੁਲ।
ਜਿਵੇਂ ਘਰ 'ਚ ਤੁਸੀਂ ਬਣਾਵੋ, ਸਿੰਪਲ ਬਣਾਵੋ,
ਬਿਲਕੁਲ।
ਕੋਈ ਦਿੱਕਤ ਨਹੀਂ ਕਰੂਗਾ ਇਹ ਚੀਜ਼ ਤੁਹਾਨੂੰ ਖਾ ਕੇ, ਤੇ ਪਚੇਗਾ ਵੀ ਈਜ਼ੀਲੀ, ਹਨਾ?
ਬਿਲਕੁਲ ਜੀ। ਬਿਲਕੁਲ।
ਤੇ
ਨਾਲੇ ਤਰੀ ਚੌਲਾਂ ਚੂਲਾਂ ਨਾਲ ਖਾਣ ਲਈ ਬਹੁਤ ਵਧੀਆ ਹੈ।
ਹਾਂ, ਤਰੀ ਚੌਲਾਂ ਨਾਲ ਖਾਣ ਲਈ ਵੀ ਵਧੀਆ ਹੈ, ਹਨਾ?
ਹਾਂ, ਬਿਲਕੁਲ
ਤੇ ਬਾਕੀ ਇੱਥੇ ਆਉਣਾ ਵੀ ਈਜ਼ੀ ਆ, ਕਿਉਂਕਿ ਮਾਰਕੀਟ ਆ ਇੱਥੇ, ਪਾਰਕਿੰਗ ਵਾਧੂ ਆ।
ਬਿਲਕੁਲ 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 ਬਿਲਕੁਲ। ਹਾਂ, ਪਾਰਕਿੰਗ ਵਾਧੂ ਆ।
ਬਿਲਕੁਲ ਛਾਬੜਾ ਹਸਪੀਟਲ ਦੇ ਆਪੋਜ਼ਿਟ ਜਿਹੜੀ ਭੱਲਾ ਮਾਰਕੀਟ ਆ, ਤੇ ਇੱਥੇ ਆ।
ਬਿਲਕੁਲ।
ਤੇ ਜਿਹਨੂੰ ਆਪਾਂ ਕਹਿ ਦਿੰਦੇ ਆ, ਕਿਹੜਾ ਚੌਂਕ ਕਹਿੰਦੇ ਇਹਨੂੰ ਆਪਾਂ, ਜਲੰਧਰ ਬਾਈਪਾਸ ਕਹਿੰਦੇ ਆ?
ਜਲੰਧਰ ਬਾਈਪਾਸ।
ਹਾਂ, ਉੱਥੇ ਬਿਲਕੁਲ ਨਾਲ ਹੀ ਆ।
ਬਿਲਕੁਲ। ਤੇ ਨਾਲ ਸਾਹਮਣੇ ਛਾਬੜਾ ਹਸਪੀਟਲ, ਗੱਡੀ ਜਾ ਜਾਓ।
ਈਜ਼ੀ ਆ, ਮਤਲਬ ਤੁਸੀਂ ਭਾਵੇਂ ਗੱਡੀ 'ਚ ਆ ਜਾਓ।
ਬਹੁਤ ਈਜ਼ੀ ਲੋਕੇਸ਼ਨ ਲੱਭਣੀ ਆ, ਬਹੁਤ ਈਜ਼ੀ ਲੋਕੇਸ਼ਨ ਆ।
ਤੋ ਨੰਬਰ ਇਹਨਾਂ ਦਾ ਜ਼ਰੂਰ ਦੇ ਦਈਏ ਆਪਾਂ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਨੰਬਰ ਇਹਨਾਂ ਦਾ ਹੈਗਾ ਜੀ 98550 28900, ਤੇ ਦੂਜਾ ਨੰਬਰ ਹੈਗਾ 98786 08419।
ਅੱਛਾ, ਹਾਂ, ਦੋ ਨੰਬਰ ਨੇ ਹੈ। ਤੇ ਸੋ ਇਹ ਨੰਬਰ ਆ, ਫੋਨ ਕਰਕੇ ਟਾਈਮ ਲੈ ਕੇ ਬਣਵਾ ਕੇ ਆਪਣਾ ਕਹਿ ਦਿਓ ਵੀ ਅਸੀਂ ਇੰਨੇ ਵਜੇ ਆਉਣਾ, ਤਾਂ ਸਾਡੀ ਚੀਜ਼ ਤਿਆਰ ਰੱਖਿਓ।
ਟਾਈਮ ਲੈ ਕੇ ਬੱਕਰਾ ਬਣਵਾ ਕੇ ਖਾ ਕੇ ਨਜ਼ਾਰੇ ਲਓ, ਧਿਆਨ ਰੱਖੋ। ਤੇ ਸੋ ਹੁਣ ਆਪਾਂ ਕਰਨਾ ਕੀ ਆ, ਸਾਡਾ ਭਾਈ ਹੁਣ ਰੋਟੀ ਹੋਰ ਵੀ ਆ ਰਹੀ ਹੈ, ਤੇ ਇਸ ਕਰਕੇ ਹੁਣ ਸਾਨੂੰ ਦਿਓ ਤੁਸੀਂ ਇਜਾਜ਼ਤ, ਅਸੀਂ ਕਰੀਏ ਫਿਨਿਸ਼।
ਅਸੀਂ ਰੋਟੀ ਖਾ ਲਈਏ।
ਤੇ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਕੋਦਰ ਵਾਲੇ ਬੱਕਰੇ ਨੂੰ ਸਪੋਰਟ ਜ਼ਰੂਰ ਕਰ ਦਿਓ।
ਬਿਲਕੁਲ ਜੀ, ਜੀ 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 ਜੀ।
ਠੀਕ ਹੈ ਜੀ ਭਾਜੀ। ਤੇ ਅਸੀਂ ਹੁਣ ਇਹਦਾ ਬੱਕਰੇ ਦਾ, ਇਹ ਦੁਕਾਨ ਦਾ ਨਾ, ਬੱਕਰੇ ਵਾਲੀ ਜਗ੍ਹਾ ਦਾ ਨਾਮਕਰਨ ਕਰਨਾ। ਤੁਸੀਂ ਸਾਨੂੰ ਦੱਸੋ ਵੀ ਨਾਮਕਰਨ ਕੀ ਰੱਖੀਏ, ਬੇਸ਼ਰਮ ਬੱਕਰਾ ਰੱਖੀਏ ਜਾਂ ਕੀ ਰੱਖੀਏ?
ਹਾਂ, ਇਹ ਦੱਸ ਦਿਓ।
ਤੇ ਚਲੋ ਚਲੋ ਗੋਲਡੀ ਭਾਜੀ, ਲੱਗਿਆ ਅੱਗੇ ਜੀ, ਧੰਨਵਾਦ ਭਾਜੀ।
ਇਹੋ ਜਿਹੇ ਕੰਮ ਕਰਦੇ ਹੁੰਦੇ ਆ। ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਫਾਈਨਲੀ ਸਾਡਾ ਅੱਜ ਦਾ ਖਾਣਾ ਹੋ ਗਿਆ ਫਿਨਿਸ਼। ਇਹ ਹੈ ਜੀ ਇੱਕ ਬਾਈਟ, ਤੇ ਇੱਥੇ ਇੱਕ ਬਾਈਟ ਦੇ ਵਿੱਚ ਹੁਣ ਬੱਕਰਾ ਵੀ ਨਾਲ ਹੋ ਗਿਆ ਸ਼ਾਮਲ। ਤੇ ਇੱਥੇ ਇੱਕ ਮੈਂ ਗੋਲਡੀ ਭਾਈ ਨਾਲ ਗੱਲ ਕਰਨੀ। ਗੋਲਡੀ ਭਾਜੀ, ਮੈਨੂੰ ਇੱਕ ਗੱਲ ਦੱਸ ਦਿਓ ਵੀ ਆਪਾਂ ਨਾ ਦਰਸ਼ਕਾਂ ਨੂੰ ਇਹ ਨਹੀਂ ਦੱਸਿਆ ਵੀ ਆਪਾਂ ਜਿਹੜਾ ਬੱਕਰਾ ਬਣਾਇਆ ਆ ਉਹ ਕਾਹਦੇ 'ਚ ਬਣਾਇਆ।
ਹਾਂਜੀ। ਉਹ ਇਹ ਤਾਂ ਮੁੰਡਾ ਹੀ ਦੱਸੂਗਾ।
ਤਾਂ ਬੁਲਾਓ ਫਿਰ ਉਹਨੂੰ ਭਾਜੀ।
ਦੱਸੋ ਜੀ, ਕਾਹਦੇ ਨਾਲ ਬਣਾਇਆ ਤੁਸੀਂ?
ਸਰ੍ਹੋਂ ਦਾ ਤੇਲ ਅਤੇ ਦੇਸੀ ਘਿਓ ਪਾਇਆ ਜੀ।
ਅੱਛਾ,
ਸਰੋਂ ਦਾ ਤੇਲ ਤੇ ਦੇਸੀ ਘਿਓ।
ਹਾਂਜੀ।
ਓਕੇ,
ਤੜਕਾ ਉਹ 'ਚ ਲਾਇਆ, ਰਿਫਾਈਨਡ ਨਹੀਂ?
ਹਾਂਜੀ, ਦੋਵਾਂ 'ਚ। ਨਹੀਂ, ਰਿਫਾਇੰਡ ਨਹੀਂ ਵਰਤੀਦਾ ਜੀ।
ਅੱਛਾ
ਸਰ੍ਹੋਂ ਦਾ ਤੇਲ ਅਤੇ ਦੇਸੀ ਘਿਓ ਵਰਤੀਦਾ ਜੀ, ਦੋਵੇਂ ਮਿਕਸ।
ਸਰੋਂ ਦਾ ਤੇਲ ਤੇ ਦੇਸੀ ਘਿਓ।
ਹਾਂਜੀ।
ਓਕੇ,
ਅੱਛਾ, ਕੱਲਾ ਵੀ ਨਹੀਂ ਗਾ ਸਰੋਂ ਦਾ ਤੇਲ, ਹੈ ਨਾ?
ਹਾਂ, ਨਹੀਂ, ਇਕੱਲਾ ਨਹੀਂ ਹੈ ਜੀ।
ਵੈਰੀ ਗੁੱਡ। ਅੱਛਾ ਅੱਛਾ, ਮਿਕਸ ਕਰਕੇ ਆ।
ਨਾ, ਇਕੱਲਾ ਦੇਸੀ ਘਿਓ ਪਾਇਆ। ਹਾਂਜੀ, ਮਿਕਸ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ ਨਾ ਫਿਰ।
ਨਹੀਂ ਠੀਕ ਹੈ ਬਈ, ਠੀਕ ਹੈ, ਬਿਲਕੁਲ ਠੀਕ ਹੈ। ਤੇ ਦੂਜੀ ਗੱਲ ਇਹ ਆ ਵੀ ਮੈਂ ਇੱਕ ਗੱਲ ਹੋਰ ਕਰ ਦੇਵਾਂ, ਚਲੋ ਵੀ ਆਪਣੇ ਕਹਿਣ ਤੇ ਬੱਕਰਾ ਆ ਗਿਆ ਨਕੋਦਰ ਦੇ ਵਿੱਚ, ਤੇ ਹੁਣ ਬੜੀ ਜਲਦੀ ਜੇ ਹੁਣ ਤੁਸੀਂ ਡਿਮਾਂਡ ਕਰੋਗੇ ਤੇ ਬੱਕਰੇ ਦਾ ਅਚਾਰ ਵੀ ਤੁਹਾਨੂੰ ਇੱਥੋਂ ਮਿਲ ਜਾਇਆ ਕਰਨਾ।
ਹਾਂ, ਅੱਛਾ,
ਹੁਣ ਡਿਮਾਂਡ ਤੇ ਹੈ ਨਾ ਭਾਈ, ਜੇ ਦਰਸ਼ਕ ਸਾਡੀ ਡਿਮਾਂਡ ਕਰਨਗੇ ਵੀ ਬੱਕਰਾ ਦਾ ਅਚਾਰ ਚਾਹੀਦਾ, ਉਹ ਵੀ ਅਵੇਲੇਬਲ ਮਿਲੂਗਾ, ਉਹ ਵੀ ਇੱਥੇ ਮਿਲੂ,
ਇਹ ਤੁਸੀਂ ਕਰ ਲਓਗੇ?
ਹਾਂਜੀ, ਮਿਲੂਗਾ ਜੀ, ਮਿਲੂਗਾ।
ਅੱਛਾ,
ਮਿਲੂਗਾ ਨਾ?
ਹਾਂਜੀ,
ਫਿਰ ਦੇਖ ਲਓ।
ਮਿਲੂਗਾ ਜੀ, ਜ਼ਰੂਰ ਮਿਲੂਗਾ।
ਅੱਛਾ, ਠੀਕ ਆ ਵੀ ਹੁਣ
ਕਿਆ ਬਾਤ ਹੈ ਜੀ,
ਹਾਂਜੀ।
ਚਲੋ ਉਹ ਦਿਨ ਆਪਾਂ ਇਹਨਾਂ ਨੂੰ ਬੱਕਰੇ ਦਾ ਇਹਨਾਂ ਨੇ ਆਪਾਂ ਨੂੰ ਕਿਹਾ ਸੀ ਤੇ ਸ਼ੁਰੂ ਕਰ ਵੀ ਗਏ ਹਨਾ, ਇਹ ਕਰ ਵੀ ਦਿੱਤਾ ਹਨਾ।
ਸ਼ੁਰੂ ਕਰ ਵੀ ਦਿੱਤਾ ਇਹਨਾਂ ਨੇ। ਨਹੀਂ, ਬਹੁਤ ਵਧੀਆ ਚੀਜ਼ ਆ, ਕਿਉਂਕਿ ਇੱਧਰ ਧੁੰਦ ਦਾ ਮੌਸਮ ਆ, ਧੁੰਦ ਦੇ ਵਿੱਚ ਭਾਈ ਗਰਮ ਗਰਮ ਬੱਕਰਾ ਹੋਵੇ ਤੇ ਨਾਲ ਗਰਮ ਗਰਮ ਹੱਥ ਵਿੱਚ ਫੜਿਆ ਹੋਵੇ ਗਲਾਸ,
ਮੈਂ ਉਹਦਾ ਗਾਹਕ ਨਹੀਂ, ਮੈਂ ਪਹਿਲਾਂ ਦੱਸ ਦਿਆਂ।
ਨਹੀਂ, ਮੈਂ ਵੀ ਖੁਦ ਨਹੀਂ ਗਾਹਕ ਹੈਗਾ, ਪਰ ਗੱਲ ਨਹੀਂ, ਗੱਲ ਇਹ ਆ ਵੀ ਹੁਣ ਜਿਹੜੇ ਕਈ ਲੋਕ ਕਹਿ ਦਿੰਦੇ ਨੇ, ਹਾਂ, ਖੁੱਲੀ ਡੁੱਲੀ ਜਗ੍ਹਾ ਵੀ ਗੱਡੀ ਪਾਰਕਿੰਗ ਲਾਉਣ ਲਈ ਖੁੱਲੀ ਜਗ੍ਹਾ।
ਅੱਛਾ, ਤਾਂ ਫਿਰ ਤੁਸੀਂ ਕਾਹਦੇ ਲਈ ਲੱਗੇ ਪ੍ਰਮੋਟ ਕਰਨ? ਸਹੀ ਹੈ,
ਹੁਣ ਮੈਂ ਇੱਥੇ ਗੱਲ ਕਹੀ ਸੀ ਪਿਛਲੀ ਵੀਡੀਓ 'ਚ, ਇੱਥੇ ਪਾਰਕਿੰਗ ਫੁੱਲ ਹੋਣੀ ਚਾਹੀਦੀ ਹੈ ਜੀ।
ਸਹੀ ਹੈ ਜੀ, ਸਹੀ ਹੈ। ਚਲੋ ਹਾਂ
ਠੀਕ ਹੈ ਭਾਜੀ, ਤੇ ਚਲੋ ਸੋ ਗੋਲਡੀ ਭਾਜੀ, ਹੁਣ thank you so ਮੱਚ, ਬਹੁਤ ਵਧੀਆ ਜਗ੍ਹਾ ਦਾ ਅੱਜ ਆਪਾਂ ਰਿਵਿਊ ਕੀਤਾ ਆ।
ਹਾਂਜੀ।
ਟੇਸਟ ਕਿੱਦਾਂ ਲੱਗਾ ਭਾਈ?
ਟੇਸਟ ਵੀ ਸਾਡੇ ਨਾਲੋਂ ਤਾਂ ਮਤਲਬ ਸਾਨੂੰ ਤਾਂ ਪਾਸ ਆ ਤੂੰ। ਮੇਰੇ ਅਨੁਸਾਰ ਮੈਂ ਦਊਂਗਾ 10 ਵਿੱਚੋਂ, ਮੈਂ ਭਾਜੀ 8 ਦਊਂਗਾ। ਮੈਂ ਬਾਹਲੇ ਤਾਂ ਨਹੀਂ ਦਿੰਦਾ, ਥੋੜੇ ਕੱਟਣੇ ਤਾਂ ਆ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਥੋੜਾ ਜਿਹਾ ਬੰਦੇ ਨੂੰ ਹਨਾ, ਹਾਂ ਉਹ ਨਾ ਹੋ ਜਾਏ।
ਪਰਫੈਕਟ ਕਰ ਦਈਏ ਤਾਂ ਬੰਦਾ ਜ਼ਿਆਦਾ ਓਵਰ ਕੌਨਫੀਡੈਂਟ ਹੋ ਜਾਂਦਾ।
ਭਾਜੀ ਤੁਸੀਂ ਕਿੰਨੇ ਦਿੰਦੇ ਆ?
ਭਾਜੀ ਲਗਭਗ ਮੇਰੇ ਵੀ ਲਗਭਗ 8,
8 ਦਿਓਗੇ? ਚਲੋ ਠੀਕ ਆ,
ਮੈਂ 8.5 ਦੇ ਸਕਦਾ ਸੀ, 8 ਮੈਂ ਤਾਂ ਵੀ ਥੋੜਾ ਜਿਹਾ ਨਾ ਗ੍ਰੇਵੀ ਤੇ ਕੰਮ ਕਰਨ ਦੀ ਲੋੜ ਆ, ਕਿਉਂਕਿ ਸਵਾਦ ਜਿਹੜਾ ਨਾ ਇਹ ਗ੍ਰੇਵੀ ਜਿਹੜੀ ਜਦੋਂ ਰਾਈਸ ਨਾਲ ਖਾਣੀ ਆ, ਉਹ ਕਮਾਲ ਦੀ ਹੈ ਭਾਜੀ।
ਓਕੇ। ਤੁਹਾਨੂੰ ਇਦਾਂ ਲੱਗਦਾ? ਓਕੇ
ਠੀਕ ਹੈ ਜੀ, ਕਮਾਲ ਦੀ। ਉਹਦੇ ਨਾਲ ਜਦੋਂ ਆਪਾਂ ਰੋਟੀ ਨਾਲ ਰੋਟੀ ਲਵਾਂਗੇ, ਥੋੜੀ ਜਿਹੀ ਗ੍ਰੇਵੀ ਆਪਾਂ ਥੋੜੀ ਜਿਹੀ ਥਿੱਕ ਹੋਵੇ ਉਹਦੇ ਨਾਲ ਨਾ ਸਵਾਦ ਹੋਰ ਜ਼ਿਆਦਾ ਇਨਕਰੀਜ਼ ਹੋ ਜਾਂਦਾ।
ਓਕੇ, ਉਹ ਤੇ ਹੋ ਜਾਊਗਾ, ਉਹ ਤੇ ਕਰ ਲਊਗੇ।
ਹਾਂ ਬਿਲਕੁਲ, ਬਾਕੀ ਬੱਕਰੇ ਦਾ ਸਵਾਦ ਕਮਾਲ ਸੀ ਭਾਜੀ।
ਹਾਂ ਓਕੇ, ਵੈਰੀ ਗੁੱਡ ਬਈ, ਠੀਕ ਹੈ ਵੀਰ, ਠੀਕ ਹੈ।
Thank you by.
ਚਲੋ thank you so much ਭਾਜੀ।